ਪਿੰਡ ਤੋਂ ਬਠਿੰਡੇ ਦੀਆਂ ਬਹੁਤ ਦੂਰੀਆਂ, ਇੱਕ ਮਹੀਨੇ ਵਿੱਚ ਲਈਆਂ ਮਨਜ਼ੂਰੀਆਂ। ਐਚ ਟੀ ਦੀ ਜ਼ਿੰਮੇਵਾਰੀ ਢੋਣ ਲੱਗ ਪਏ, ਮੋਹਰ ਤੇ ਸਾਈਨ ਮੇਰੇ ਹੋਣ ਲੱਗ ਪਏ। ਫੇਰ ਸੀ ਗਰਾਂਟਾਂ ਨਾਲ ਮੱਥਾ ਲਾ ਲਿਆ, ਕੰਧ ਟੀਪ ਕੀਤੀ ਕਮਰਾ ਵੀ ਪਾ ਲਿਆ। ਬਜਰੀ ਸੀਮਿੰਟ ਤੇ ਗਰਿੱਲਾਂ ਜੋੜੀਆਂ, ਭੱਠੇ ਵਾਲੇ ਇੱਟਾਂ ਦੀਆਂ ਲਾ ਗਏ ਘੋੜੀਆਂ। ਸਾਰਿਆਂ ਦੇ ਚੈੱਕ ਕੀਤੇ ਸਾਈਨ ਸੀ, ਫੋਨ ਕਰ ਸੱਦ ਲਿਆ ਚੇਅਰਮੈਨ ਸੀ। ਵਰਦੀਆਂ ਵਾਲੇ ਜਦੋਂ ਪੈਸੇ ਆਏ ਸੀ, ਬੜੇ ਹੀ ਬਾਜ਼ਾਰਾਂ ਵਿੱਚ ਗੇੜੇ ਲਾਏ ਸੀ। ਸੂਟ ਬੂਟ ਲੈਣੇ, ਚੁੰਨੀਆਂ ਤੇ ਟੋਪੀਆਂ, ਛੇ ਸੌ ਰੁਪਈਆ ਚੀਜ਼ਾਂ ਸੱਤ ਠੋਕੀਆਂ। ਤੁੱਥ ਮੁੱਥ ਕਰ ਬੇੜਾ ਬੰਨੇ ਲਾਇਆ ਸੀ, ਘੱਟ ਪੈਸੇ ਲੈ ਲਈ ਦਰਜੀ ਮਨਾਇਆ ਸੀ। ਵਰਦੀਆਂ ਵੰਡ ਜਦੋਂ ਹੋਇਆ ਵਿਹਲਾ ਸੀ, ਵਿੱਚ ਸਕੂਲ ਲੱਗ ਗਿਆ ਮੇਲਾ ਸੀ। ਅਮਨੀ ਦੇ ਬੂਟ ਭਾਈ ਤੰਗ ਨੇ ਬੜੇ, ਦਾਦੀ ਨੇ ਲਿਫਾਫੇ ਸੀ ਹੱਥਾਂ 'ਚ ਫੜੇ। ਰਜੀਆ ਦਾ ਸੂਟ ਵੀ ਉੱਚਾ ਰਹਿ ਗਿਆ, ਭੋਲੇ ਦੀ ਟੋਪੀ ਕੋਈ ਹੋਰ ਹੀ ਲੈ ਗਿਆ। ਗੋਲੋ ਦੇ ਮੇਚ ਭਾਈ ਆਈ ਨਾ ਕੋਟੀ, ਕੱਲ੍ਹ ਦੀ ਚੰਦਰੀ ਨੇ ਖਾਧੀ ਨਾ ਰੋਟੀ। ਦੂਰ ਖੜਾ ਇੱਕ ਬਾਬਾ ਹੱਥ ਜੋੜੀ ਸੀ, ਮੇਰੀ ਵੀ ਪੁੱਤ ਗੱਲ ਸੁਣੀ ਥੋੜੀ ਜੀ, ਸਾਡਾ ਮੁੰਡਾ ਦੱਸ ਕਾਹਤੋਂ ਖਾਲੀ ਮੁੜਿਆ, ਦੋ ਗਜ ਕੱਪੜਾ ਨਹੀਂ ਉਹਨੂੰ ਜੁੜਿਆ। ਮੈਂ ਬਾਬੇ ਨੂੰ ਬਿਠਾਇਆ ਜਜ਼ਬਾਤੀ ਹੁੰਦੇ ਨੂੰ, ਵਰਦੀ ਨਹੀਂ ਮਿਲੀ ਬਾਬਾ ਜਰਨਲ ਤੇ ਬੀਸੀ ਮੁੰਡੇ ਨੂੰ। ਉਹ ਜਰਨਲ ਨੂੰ ਕਿਹੜਾ ਸ਼ੇਰਾ ਕਾਰਖਾਨੇ ਚੱਲਦੇ, ਭੁੱਖ ਨੰਗ ਨਾਲ ਨੇ ਜਵਾਕ ਪਲਦੇ। ਜਰਨਲ ਵਾਲੀ ਪੂਛ ਲਓ ਪੱਟ ਓਏ, ਕੱਖੋਂ ਹੌਲੇ ਹੋਏ ਪਏ ਹੁਣ ਜੱਟ ਓਏ। ਇੰਨੇ ਨੂੰ ਖਾਣੇ ਵਾਲੀ ਮਾਈ ਸੀ ਖੜੀ, ਕੱਲ੍ਹ ਨੂੰ ਬਣਨਗੇ ਬਾਈ ਚੌਲ ਤੇ ਕੜ੍ਹੀ। ਇੰਨੇ ਨੂੰ ਖਾਣੇ ਵਾਲੀ ਮਾਈ ਸੀ ਖੜੀ, ਕੱਲ੍ਹ ਨੂੰ ਬਣਨਗੇ ਬਾਈ ਚੌਲ ਤੇ ਕੜ੍ਹੀ। ਬੇਸਣ ਤੇ ਲੱਲਾ ਭੱਬਾ ਮੁੱਕਿਆ ਪਿਆ, ਟੈਂਕੀ ਵਿੱਚੋਂ ਪਾਣੀ ਵੀ ਸੁੱਕਿਆ ਪਿਆ। ਮਿਰਚ ਮਸਾਲਾ ਲਿਆਈ ਆਲੂ ਗੰਢੇ ਤੂੰ, ਬਾਲਣ ਨੂੰ ਲੈ ਲਈ ਪਤਲੇ ਜੇ ਡੰਡੇ ਤੂੰ। ਤੇਲ ਵਾਲੀ ਬੋਤਲ ਵੀ ਪਊ ਚੱਕਣੀ, ਕੱਲ੍ਹ ਵਾਂਗੂ ਅੱਗ ਨਹੀਂਓ ਫੇਰ ਮੱਚਣੀ। ਇੱਕੋ ਸਾਹ ਸੁਣਾ ਗਈ ਉਹ ਸਾਰੀ ਹੀਰ ਸੀ, ਛੱਡ ਗਈ ਭੱਥੇ ਵਿੱਚੋਂ ਸਾਰੇ ਤੀਰ ਸੀ। ਅੰਗ ਅੰਗ ਭਾਵੇਂ ਪਏ ਪਰੋਨੇ ਆ, ਅੰਗ ਅੰਗ ਭਾਵੇਂ ਪਏ ਪਰੋਨੇ ਆ, ਸਾਰਾ ਕੁਝ ਸਮੇਟਦੇ ਆ। ਚਹਿਲਾ ਅਸੀਂ ਅਧਿਆਪਕ ਹੁੰਨੇ ਆ, ਅਸੀਂ ਅਧਿਆਪਕ ਹੁੰਨੇ ਆ, ਅਸੀਂ ਅਧਿਆਪਕ ਹੁੰਨੇ ਆ।